ਜਿਸ ਕੋਲੇ ਵੀ ਇੱਕ ਦੋ ਡਾਕੂਮੈਂਟ ਜਾਂ ਕੁਛ ਘੱਟ ਹੈਗਾ, ਸਾਡੇ ਤੋਂ ਦੋ ਘੰਟੇ ਦਾ ਸਮਾਂ ਮੰਗਿਆ ਗਿਆ ਵੀ ਅਸੀਂ ਸਾਰੇ ਤੁਹਾਨੂੰ ਕੰਪਲੀਟ ਕਰਕੇ ਦੇ ਦਾਂਗੇ। ਜੇਕਰ ਨਹੀਂ ਦਿੰਦੇ ਤਾਂ ਅਸੀਂ ਉਹਨਾਂ 'ਤੇ ਬਣਦੀ ਕਾਰਵਾਈ। ਜਿਹੜੇ ਲਾਇਸੈਂਸ ਹੋਲਡਰ ਨੇ, ਉਹਨਾਂ ਦੀ ਅਸੀਂ ਲਿਸਟ ਵੀ ਲੈ ਲਈ ਹੈ, ਕਿੰਨੇ ਰਜਿਸਟਰਡ ਨੇ ਅਤੇ ਕਿੰਨੇ ਅਨਰਜਿਸਟਰਡ ਨੇ। ਕੁਛ ਕੁ ਸਾਡੇ ਕੋਲ ਅੰਡਰ ਇਨਵੈਸਟੀਗੇਸ਼ਨ ਨੇ, ਕੁਛ ਕੁ ਬਾਕੀਆਂ ਦੀ ਅਸੀਂ ਅਰੈਸਟ ਪਾ ਕੇ ਉਹਨਾਂ ਦੇ ਜਿਹੜੀ ਵੀ ਬਣਦੀ ਕਾਰਵਾਈ ਚਾਰ ਸੌ ਵੀਹ ਦਾ, ਚੌਵੀ Immigration Act, Travel Professional Act, ਵੱਖ-ਵੱਖ ਧਾਰਾਵਾਂ ਤਹਿਤ ਪਰਚੇ ਦੇ ਕੇ ਇਹਨਾਂ ਦੇ ਉਹਨਾਂ ਦੇ ਚਲਾਨ ਵੀ ਪੇਸ਼ ਕਰ ਚੁੱਕੇ ਹਾਂ।
Punjab ਸਰਕਾਰ ਦੀਆਂ ਹਦਾਇਤਾਂ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਸਖਤੀ ਦਿਖਾਈ ਜਾ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਇਮੀਗ੍ਰੇਸ਼ਨ ਸੈਂਟਰ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ, ਵੱਡੀ ਗਿਣਤੀ ਵਿੱਚ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ, ਜੋ ਕਿ ਗਲਤ ਸੈਂਟਰ ਬਣਿਆ ਅਤੇ ਵੱਡੀ ਗਿਣਤੀ ਵਿੱਚ ਉਹਨਾਂ ਨੂੰ ਨੋਟਿਸ ਜਾਰੀ ਕਰਕੇ ਉਹਨਾਂ ਦੇ ਸਬੂਤ ਵੀ ਮੰਗੇ ਜਾ ਰਹੇ ਹਨ ਕਿ ਕਿੰਨੇ ਟਾਈਮ ਤੋਂ ਇਹ ਇਮੀਗ੍ਰੇਸ਼ਨ ਸੈਂਟਰ ਚੱਲਿਆ ਸੀ ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਇਮੀਗ੍ਰੇਸ਼ਨ ਸੈਂਟਰ ਦੇ ਕਿਸ ਦੇ ਨਾਮ ਦੇ ਉੱਤੇ ਉਹਨਾਂ ਦੇ ਕਾਗਜ਼ਾਤ ਪੱਤਰ ਮੰਗੇ ਜਾ ਰਹੇ ਆ ਅਤੇ ਕਿਤੇ ਨਾ ਕਿਤੇ ਪੁਲਿਸ ਵੱਲੋਂ ਸਖਤੀ ਨਾਲ ਅਜਿਹੇ ਕੰਮ ਕੀਤੇ ਜਾ ਰਿਹਾ। ਬਠਿੰਡਾ ਦੇ ਅਜੀਤ ਰੋਡ ਦੇ ਵੱਖ-ਵੱਖ ਸੈਂਟਰਾਂ ਵਿਖੇ ਜਾ ਕੇ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਵਿੱਚ ਕਿਤੇ ਨਾ ਕਿਤੇ ਉਹਨਾਂ ਵੱਲੋਂ ਕਾਗਜ਼ਾਤ ਮੰਗੇ ਗਏ ਆ ਅਤੇ ਜਿਨ੍ਹਾਂ ਦੇ ਇਮੀਗ੍ਰੇਸ਼ਨ ਦੀ ਬ੍ਰਾਂਚਾਂ ਖੁੱਲ੍ਹੀਆਂ ਹਨ, ਕਿ ਰਜਿਸਟਰਡ ਹਨ ਜਾਂ ਕੋਈ ਹੋਰ ਕੋਈ ਅਜਿਹੇ ਨੰਬਰ ਹੁੰਦੇ ਹਨ ਜਿਸ ਨੂੰ ਲੈ ਕੇ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਕੀਤੀ ਜਾ ਰਹੀ ਹੈ। ਸਾਡੇ ਨਾਲ ਕਰਦੇ ਸਾਡੇ ਨਾਲ ਥਾਣਾ ਸਿਵਲ ਲਾਈਨ ਦੇ ਮੁਖੀ ਰਵਿੰਦਰ ਸਿੰਘ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ, ਕਿੰਨੇ ਚੈਕਿੰਗ ਕੀਤੇ ਗਏ ਸੈਂਟਰ, ਸਰਕਾਰ ਦੀ ਹਦਾਇਤ ਨੇ ਜਿਹੜੇ ਗਲਤ ਤਰੀਕੇ ਨਾਲ ਚੱਲਦੇ ਨੇ, ਕਿੰਨਾਂ 'ਤੇ ਕਾਰਵਾਈ ਕੀਤੀ ਗਈ ਹੁਣ ਤੱਕ?
ਇਹ ਸਰਕਾਰ ਦੀਆਂ ਸਖਤ ਹਦਾਇਤਾਂ ਨੇ ਜੀ। ਆਪਣੇ ਮਾਨਯੋਗ ਐਸ ਐਸ ਪੀ ਸਾਹਿਬ ਅਮਨੀਤ ਕੌਂਡਲ ਜੀ ਨੇ, ਉਹਨਾਂ ਨੇ ਵੀ ਸਖਤ ਹਦਾਇਤਾਂ ਦਿੱਤੀਆਂ ਵੀ ਜਿੰਨੇ ਵੀ ਆਹ ਟਰੈਵਲ ਏਜੰਟ ਜਾਂ ਜੋ ਵੀ ਇਮੀਗ੍ਰੇਸ਼ਨ ਸੈਂਟਰ ਨੇ, ਕੰਸਲਟੈਂਟ ਜੋ ਵੀ ਅਨਰਜਿਸਟਰਡ ਨੇ ਜਾਂ ਜੋ ਵੀ ਕਿਸੇ ਦੀ ਕੋਈ ਕਮੀ ਪੇਸ਼ੀ ਹੈਗੀ ਆ ਡਾਕੂਮੈਂਟ ਦੇ ਜੋ ਕੰਡੀਸ਼ਨਸ ਪੂਰੀ ਨਹੀਂ ਕਰਦਾ, ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਉਸ ਤਹਿਤ
ਕਿੰਨੇ ਤੇ ਹੁਣ ਤੱਕ ਕਾਰਵਾਈ ਕੀਤੀ ਹੈ? ਜੇਕਰ ਗੱਲ ਕੀਤੀ, ਅਜੀਤ ਰੋਡ ਹੱਬ ਮੰਨਿਆ ਜਾਂਦਾ ਐਜੂਕੇਸ਼ਨ ਸੈਂਟਰ ਆਈਲੈਟਸ ਨੂੰ ਲੈ ਕੇ ਬਾਹਰ ਵਿਦੇਸ਼ਾਂ ਵੱਲੋਂ ਰੁਖ ਕਰਦੇ ਨੇ ਨੌਜਵਾਨ ਪੀੜ੍ਹੀ, ਕਿੰਨੀ ਚੈੱਕ ਕੀਤੀ ਗਈ, ਕਿੰਨੇ ਹੁਣ ਤੱਕ?
ਹਾਂਜੀ, ਬਿਲਕੁਲ, ਅਜੀਤ ਰੋਡ 'ਤੇ ਸਭ ਤੋਂ ਜ਼ਿਆਦਾ ਨੇ ਅਤੇ ਪਹਿਲਾਂ ਵੀ ਇਮੀਗੇ ਇਮੀਗ੍ਰੇਸ਼ਨ ਫਰੋਡ ਦੇ ਕਾਫੀ ਕੇਸਿਸ ਰਜਿਸਟਰਡ ਨੇ ਜੋ ਅੰਡਰ ਇਨਵੈਸਟੀਗੇਸ਼ਨ ਨੇ, ਆਪਣੇ ਕਈਆਂ ਦੇ ਚਲਾਨ ਪੇਸ਼ ਹੋ ਗਏ ਆ ਸਿਵਲ ਲਾਈਨ ਥਾਣੇ ਦੇ ਵਿੱਚ। ਅਸੀਂ ਲਗਭਗ ਹੁਣ ਵੀਹ ਤੋਂ ਪੱਚੀ ਹੁਣ ਕਰ ਲਏ ਆ ਸੁਬਾਹ ਦੇ, ਅਤੇ ਜਿਸ ਕੋਲੇ ਵੀ ਇੱਕ ਦੋ ਡਾਕੂਮੈਂਟ ਜਾਂ ਕੁਛ ਘੱਟ ਹੈਗਾ, ਉਹਨਾਂ ਨੂੰ ਸਾਡੇ ਤੋਂ ਦੋ ਘੰਟੇ ਦਾ ਸਮਾਂ ਮੰਗਿਆ ਗਿਆ ਵੀ ਅਸੀਂ ਸਾਰੇ ਤੁਹਾਨੂੰ ਕੰਪਲੀਟ ਕਰਕੇ ਦੇ ਦਾਂਗੇ। ਜੇਕਰ ਨਹੀਂ ਦਿੰਦੇ ਤਾਂ ਅਸੀਂ ਉਹਨਾਂ 'ਤੇ ਬਣਦੀ ਕਾਰਵਾਈ ਕਰਾਂਗੇ।
ਕਿ ਲੱਗਦਾ ਨਹੀਂ ਪਹਿਲੀ ਕਾਰਵਾਈ ਕਰ ਦੇਣੀ ਚਾਹੀਦੀ ਸੀਗੀ? ਉਹ ਜਿੰਨਾ ਮਾਲਕ ਕੋਈ ਬਾਹਰ ਬੈਠਾ, ਮੋਹਾਲੀ ਬੈਠਾ, ਚੰਡੀਗੜ੍ਹ, ਉਹਨਾਂ ਦੀ ਬ੍ਰਾਂਚਾਂ ਅਜਿਹੀਆਂ ਇੱਥੇ ਖੁੱਲ੍ਹੀਆਂ ਹੈਗੀਆਂ ਕਿ ਦੋ ਘੰਟੇ ਸਮੇਂ ਤੋਂ ਬਾਅਦ ਉਸ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ।
ਜੀ ਬਿਲਕੁਲ, ਕਈ ਹੁੰਦਾ ਕੀ ਹੈ, ਇੱਥੇ ਸੈਂਟਰ ਬਹੁਤ ਜ਼ਿਆਦਾ ਨੇ, ਤਾਂ ਜੇ ਅਸੀਂ ਇਹਨਾਂ ਨੂੰ ਤਾਂ ਹਦਾਇਤਾਂ ਕਰਦੇ ਹੀ ਹਾਂ ਵੀ ਸਮੇਂ ਸਿਰ ਕਰਦੇ ਵੀ ਰਹਿੰਦੇ, ਤੁਸੀਂ ਵੀ ਆਪਦੀ ਜਿਹੜੀ ਹੈਗੀ ਆ ਅਪ ਟੂ ਡੇਟ ਰੱਖੋ ਲਾਇਸੈਂਸ, ਜਾਂ ਐਕਸਪਾਇਰ ਹੋਣ ਵਾਲਾ ਤਾਂ ਉਹਨੂੰ ਮਤਲਬ ਰੀਨਿਊ ਕਰਵਾ ਲਓ ਟਾਈਮ ਨਾਲ, ਅਤੇ ਜੇ ਨਹੀਂ ਕਰਵਾਉਂਦੇ ਤਾਂ ਫਿਰ ਉੱਦਾਂ 'ਤੇ ਹੁਣ ਜਿਹੜੇ ਲਾਇਸੈਂਸ ਹੋਲਡਰ ਨੇ ਉਹਨਾਂ ਦੀ ਅਸੀਂ ਲਿਸਟ ਵੀ ਲੈ ਲਈ ਹੈ, ਕਿੰਨੇ ਰਜਿਸਟਰਡ ਨੇ ਅਤੇ ਕਿੰਨੇ ਅਨਰਜਿਸਟਰਡ ਨੇ, ਅਤੇ ਉਹ ਥੋੜ੍ਹਾ ਜਿਹਾ ਸਮਾਂ ਲੱਗ ਜੂਗਾ ਸਾਰੇ ਚੈੱਕ ਕਰਨ 'ਤੇ, ਕਿਉਂਕਿ ਕਾਫੀ ਜ਼ਿਆਦਾ ਨੇ ਇੱਥੇ।
ਆਪਣੇ ਵੱਲੋਂ ਪਹਿਲੇ ਵੀ ਮਾਮਲੇ ਦਰਜ ਕੀਤੇ ਜਾਂਦੇ ਸੀ, ਕੋਈ ਠੱਗੀ ਮਾਰ ਦਿੰਦਾ, ਕਹਿੰਦੇ ਵਿਦੇਸ਼ ਭੇਜਣ ਨਾਮ ਤੇ ਇੰਨੇ ਲੱਖ ਰੁਪਏ ਲੈ, ਪੰਜ ਲੱਖ, ਦਸ ਲੱਖ ਰੁਪਏ ਲੈ, ਉਹਨਾਂ ਦੀ ਕਾਰਵਾਈ ਕਿੱਥੇ ਤੱਕ ਪੈਂਡਿੰਗ ਪਈ ਆ? ਕਿ ਅੱਗੇ ਵੀ ਇਹੋ ਜਿਹੀ ਕਾਰਵਾਈ ਕੀਤੀ ਜਾਵੇਗੀ?
ਉਹ ਲਗਭਗ ਅਸੀਂ ਕੁਛ ਕੁ ਸਾਡੇ ਕੋਲ ਅੰਡਰ ਇਨਵੈਸਟੀਗੇਸ਼ਨ ਨੇ, ਕੁਛ ਕੁ ਬਾਕੀਆਂ ਦੀ ਅਸੀਂ ਅਰੈਸਟ ਪਾ ਕੇ ਉਹਨਾਂ ਦੇ ਜਿਹੜੀ ਵੀ ਬਣਦੀ ਕਾਰਵਾਈ ਚਾਰ ਸੌ ਵੀਹ ਦਾ, ਚੌਵੀ Immigration Act, Travel Professional Act, ਵੱਖ-ਵੱਖ ਧਾਰਾਵਾਂ ਤਹਿਤ ਪਰਚੇ ਦੇ ਕੇ ਇਹਨਾਂ ਦੇ ਉਹਨਾਂ ਦੇ ਚਲਾਨ ਵੀ ਪੇਸ਼ ਕਰ ਚੁੱਕੇ ਹਾਂ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਨੌਜਵਾਨ ਪੀੜ੍ਹੀ ਨੂੰ, ਕਿ ਜਿਹੜੇ ਚੈੱਕ ਕੀਤੇ ਜਾ ਰਹੇ ਉਹਨਾਂ ਨੂੰ ਲੈ ਕੇ ਕੋਈ ਜਾਂਚ ਪੜਤਾਲ ਕੀਤੀ ਜਾਵੇਗੀ ਉਹਨਾਂ ਦੀ?
ਉਹ ਤਾਂ ਇਹੀ ਹੈ ਜੀ, ਜਿਵੇਂ ਅਸੀਂ ਹੀ ਪੜਤਾਲ ਕਰਦੇ ਹਾਂ ਉਵੇਂ ਉਹਨਾਂ ਨੂੰ ਵੀ ਕਰਨੀ ਚਾਹੀਦੀ, ਜਿਸ ਥਰੂ ਵੀ ਫਾਈਲ ਲਵਾਉਂਦੇ ਨੇ, ਵੀ ਇਹ ਕੋਈ ਫੇਕ ਤਾਂ ਨਹੀਂ ਹੈਗਾ, ਵੀ ਇਹ ਸਾਰੀਆਂ ਕੰਡੀਸ਼ਨਸ ਪੂਰੀਆਂ ਕਰਦਾ। ਉਹ ਆਪ ਹੀ ਉਹਦਾ ਲਾਇਸੈਂਸ ਨਹੀਂ ਹੈਗਾ, ਰਜਿਸਟਰਡ ਨਹੀਂ ਹੈਗਾ, ਜਾਂ ਬਾਹਰਲੀ ਸਟੇਟ ਦਾ, ਉਹਦੇ ਥਰੂ ਫਾਈਲ ਲਵਾ ਲਈ ਹੈ ਅਤੇ ਬਾਅਦ 'ਚੋਂ ਚਲੋ ਮਤਲਬ ਫਰਾਰ ਹੋ ਜਾਂਦਾ, ਬੱਚੇ ਦੇ ਪੈਸੇ ਵੀ ਲੱਗ ਜਾਂਦੇ, ਜ਼ਿੰਦਗੀ ਵੀ ਖਰਾਬ ਹੋ ਜਾਂਦੀ ਹੈ। ਉਹਨਾਂ ਨੂੰ ਵੀ ਪੂਰੀ ਵੈਰੀਫਿਕੇਸ਼ਨ ਕਰਕੇ ਫਿਰ ਹੀ ਕਿਸੇ ਜੈਨੂਅਨ ਟਰੈਵਲ ਏਜੰਟ ਤੋਂ ਫਾਈਲ ਲਵਾਉਣੀ ਚਾਹੀਦੀ।
ਜੀ, ਥਾਣਾ ਸਿਵਲ ਲਾਈਨ ਦੇ ਐਸਐਚਓ ਰਵਿੰਦਰ ਸਿੰਘ ਜੀ ਨੇ ਦੱਸਿਆ ਕਿ ਸਾਡੇ ਵੱਲੋਂ ਸਖਤ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਇਮੀਗ੍ਰੇਸ਼ਨ ਨਾਲ ਗੱਲਬਾਤ ਵੀ ਕਰਾਂਗੇ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ, ਪੁਲਿਸ ਆਈ ਹੈ, ਚੈਕਿੰਗ ਕੀਤੀ ਜਾ ਰਹੀ ਹੈ, ਕਿੰਨੇ ਕਾਗਜ਼ਾਤ ਚੈੱਕ ਕੀਤੇ ਗਏ ਹੈਗੇ?
ਸਰ, ਜੇ ਮੈਂ ਕਾਗਜ਼ਾਂ ਦੀ ਗੱਲ ਕਰਾਂ ਤਾਂ ਜਿਹੜੇ ਜੈਨੂਅਨ ਹੈਗੇ ਨੇ, ਮਤਲਬ ਕਾਗਜ਼ ਜਿਹੜੇ ਟਰੈਵਲ ਏਜੰਟ ਨੂੰ ਚਾਹੀਦੇ ਨੇ, ਲਾਈਕ ਜੀਐਸਟੀ ਨੰਬਰ ਹੋ ਗਿਆ ਤੇ ਆਪਣਾ ਲਾਇਸੈਂਸ ਹੋ ਗਿਆ, ਬਸ ਇਹੀ ਕਾਰਡ ਚੈੱਕ ਕੀਤੇ ਜਾ ਰਹੇ ਨੇ, ਨਥਿੰਗ ਐਲਸ।
ਕਿ ਲੱਗਦਾ ਨਹੀਂ ਕਿ ਅਜਿਹੇ ਗਲਤ ਤਰੀਕੇ ਨਾਲ ਵੀ ਚੱਲਦੇ ਨੇ ਕੋਈ ਸੈਂਟਰ, ਜਿਨ੍ਹਾਂ ਦੇ ਧੋਖੇ ਨਾਲ ਪੈਸੇ ਲੈ ਕੇ ਬਾਹਰ ਭੇਜੇ ਜਾਂਦੇ ਹੈਗੇ ਆ?
ਸਰ, ਦੇਖੋ, ਇਸ ਚੀਜ਼ ਦੇ ਉੱਤੇ ਮੈਂ ਨੋ ਕਮੈਂਟਸ।
ਸਰਕਾਰ ਦਾ ਕਿਸ ਤਰ੍ਹਾਂ ਦੇਖਦੇ ਹੋ ਫੈਸਲਾ? ਸਰਕਾਰ ਨੇ ਸਖਤੀ ਕੀਤੀ ਹੈ, ਜਿਹੜੇ ਗਲਤ ਤਰੀਕੇ ਨਾਲ ਚੱਲਦੇ, ਬੇਸ਼ੱਕ ਤੁਹਾਡਾ ਸਹੀ ਚੱਲਦਾ ਹੈਗਾ, ਹੋਰ ਕਈ ਅਜਿਹੇ ਸੈਂਟਰ ਨੇ ਗਲਤ ਤਰੀਕੇ ਨਾਲ ਪੈਸੇ ਲੈ ਕੇ ਬਾਹਰ ਭੇਜੇ ਜਾਂਦੇ, ਸਰਕਾਰ ਦਾ ਫੈਸਲਾ ਕਿਸ ਤਰ੍ਹਾਂ ਦੇਖਦੇ ਹੋ?
ਸਰ, ਦੇਖੋ, ਇਹ ਚੀਜ਼ਾਂ ਗੌਰਮੈਂਟ ਦੀਆਂ ਨੇ, ਹੈ ਨਾ। ਉਹਨਾਂ ਨੇ ਜੋ ਵੀ ਮਤਲਬ ਕਿ ਵੀ ਟਾਈਮ ਟੂ ਟਾਈਮ ਡਿਸੀਜਨਸ ਨੇ ਜਾਂ ਇਹ ਚੇਂਜ ਹੁੰਦੇ ਰਹਿੰਦੇ ਨੇ, ਜਾਂ ਉਹ ਆਪਾਂ ਕਹੀਏ ਮਤਲਬ ਉਹ ਇਸ ਚੀਜ਼ ਦੇ ਉੱਤੇ ਸਟੈਪ ਲੈ ਰਹੇ ਨੇ, ਉਹ ਉਹਨਾਂ ਦੀ ਬਣਦੀ ਕਾਰਵਾਈ ਹੈ। ਮਤਲਬ ਇਹ ਤਾਂ ਹਰ ਇੱਕ ਬਿਜ਼ਨਸ 'ਚ ਹੀ ਹੁੰਦਾ। ਦੇਖੋ ਜੀ, ਇਕੱਲੇ ਇਸ ਬਿਜ਼ਨਸ 'ਚ ਨਹੀਂ ਹੈਗਾ ਗਾ, ਤਾਂ ਬਣਦਾ ਬਿਲਕੁਲ, ਜਦੋਂ ਕੁਝ ਗਲਤ ਹੋ ਰਿਹਾ ਤਾਂ ਬਣਦਾ ਹੀ ਹੈ ਇਹ ਚੀਜ਼।
ਇਸ ਸੈਂਟਰ ਦੇ ਮਾਲਕ ਜਿਨ੍ਹਾਂ ਨੇ ਕਿਹਾ ਕਿ ਸਰਕਾਰ ਦਾ ਬਹੁਤ ਸ਼ਲਾਘਾਯੋਗ ਕਦਮ ਆ, ਜੇਕਰ ਕੋਈ ਗਲਤ ਤਰੀਕੇ ਨਾਲ ਅਜਿਹੇ ਸੈਂਟਰ ਚੱਲਦੇ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਬਠਿੰਡਾ ਤੋਂ ਵਿਕਰਮ ਕੁਮਾਰ, spokesman.